ਕੁਝ ਬਜ਼ੁਰਗ ਪੈਨਸ਼ਨ ਦੇ ਸਹਾਰੇ ਹੀ ਆਪਣੀ ਜ਼ਿੰਦਗੀ ਕੱਟ ਰਹੇ ਨੇ ਤੇ ਜੇਕਰ ਪੈਨਸ਼ਨ ਬੰਦ ਹੋ ਜਾਵੇ ਤਾਂ ਉਹਨਾਂ ਦੇ ਲਈ ਬੇहद ਮੁਸ਼ਕਲ ਹੁੰਦੀ ਹੈ। ਜਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਅਜੀਹਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ 70 ਸਾਲ ਦੀ ਬਜ਼ੁਰਗ ਔਰਤ ਨੂੰ 4 ਸਾਲ ਪਹਿਲਾਂ ਮਰਿਆ ਦਿਖਾ ਕੇ ਨਾ ਸਿਰਫ 6 ਮਹੀਨਾ ਪਹਿਲਾਂ ਉਸ ਦੀ ਪੈਨਸ਼ਨ ਬੰਦ ਕੀਤੀ ਗਈ ਹੈ ਬਲਕਿ ਬੈਂਕ ਨੇ ਉਸ ਵੱਲ 85000 ਰੁਪਏ ਬਕਾਇਆ ਵੀ ਕੱਢ ਦਿੱਤੇ ਦੱਸਦੇ ਕਿ ਬਜ਼ੁਰਗ ਔਰਤ ਖੁਦ ਦਿਲ ਦੀ ਮਰੀਜ਼ ਐ ਤੇ ਉਸ ਦਾ 48 ਸਾਲਾ ਵੱਡਾ ਪੁੱਤਰ ਕੈਂਸਰ ਦਾ ਮਰੀਜ਼ ਐ ਅਤੇ 42 ਸਾਲਾ ਛੋਟਾ ਪੁੱਤਰ ਮੰਦਬੁੱਧੀ ਹੋਣ ਦੇ ਨਾਲ-ਨਾਲ ਅਪਾਹਜ ਵੀ ਹੈ। ਉੱਥੇ ਹੀ ਬੈਂਕ ਵਾਲਿਆਂ ਦਾ ਕਹਿਣਾ ਹੈ ਕਿ ਬੇਬੇ ਦੇ 4 ਸਾਲ ਪਹਿਲਾਂ ਮੌਤ ਹੋਣ ਦੀ ਮੇਲ ਸਮਾਜਿਕ ਸੁਰੱਖਿਆ ਵਿਭਾਗ ਦੇ ਵੱਲੋਂ ਬੈਂਕ ਨੂੰ ਕੀਤੀ ਗਈ ਤਾਂ ਇਸ ਲਈ ਉਸ ਦੀ ਪੈਨਸ਼ਨ ਬੰਦ ਕੀਤੀ ਗਈ ਹੈ। ਦੱਸਦੀ ਕਿ ਮਾਮਲਾ ਗੁਰਦਾਸਪੁਰ ਦੇ ਪਿੰਡ ਬਡਾਲਾ ਗਰੰਥੀਆਂ ਦੀ ਰਹਿਣ ਵਾਲੀ ਮਨਜੀਤ ਕੌਰ ਦੇ ਨਾਲ ਸਬੰਧਤ ਹੈ ਜੋ ਕਿ 6 ਮਹੀਨੇ ਪਹਿਲਾਂ ਉਸ ਦੀ ਪੈਨਸ਼ਨ ਬੰਦ ਹੋ ਗਈ ਸੀ ਅਤੇ ਬੀਤੇ ਦਿਨ ਜਦੋਂ ਉਹ ਬੈਂਕ ਗਈ ਹੈ ਤਾਂ ਬੈਂਕ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਇੱਕ ਮੇਲ ਆਈ ਸੀ ਤਾਂ ਬੈਂਕ ਦੇ ਰਿਕਾਰਡ ਦੇ ਅਨੁਸਾਰ ਰਿਕਾਰਡ ਦੇ ਵਿੱਚ ਤੁਸੀਂ ਮਰੇ ਹੋਏ ਹੋ ਅਤੇ 4 ਸਾਲਾਂ ਤੋਂ ਪੈਨਸ਼ਨ ਲੈ ਰਹੇ ਹੋ ਤਾਂ ਤੁਹਾਨੂੰ ਇਹ ਸਾਰੀ ਪੈਨਸ਼ਨ ਕੁੱਲ 85000 ਰੁਪਏ ਵਾਪਸ ਕਰਨੀ ਪਵੇਗੀ ਤਾਂ ਤੇ ਜਦ ਸਬੰਧਤ ਸਮਾਜਿਕ ਸੁਰੱਖਿਆ ਵਿਭਾਗ ਦੇ ਅਧਿਕਾਰੀ ਕਿਨਪ੍ਰਿਤ ਕੋਰ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਉਹ ਜਾਂਚ ਕਰਨਗੇ ਕਿ ਗਲਤੀ ਕਿੱਥੇ ਹੋਈ ਹੈ ਤੇ ਬੇਬੇ ਦੀ ਪੂਰੀ ਪੈਨਸ਼ਨ ਉਸ ਨੂੰ ਮਿਲ ਜਾਵੇਗੀ ਮੈਂ ਤਾਂ ਪਹਿਲਾਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੇ ਮਨਾਂ ਕਰਤਾ ਆਪ ਗਟਾਸਪੁਰੇ ਗਈ ਤੇ ਗਟਾਸਪੁਰਾ ਮੈਂ ਓਕੇ ਹੈ ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ ਆਹੀ ਨਹੀਂ ਕੰਮ ਕਰ ਕਰਗੇ ਮੈਨੂੰ ਕੁਝ ਨਹੀਂ ਦੱਸਿਆ ਤੇ ਇਹ ਕਹ ਪਰਸੂ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਨਹੀਂ ਤੇ ਉਹ ਇਹਨੇ ਫਿਰ ਪੁੱਛਿਆ ਉਹ ਨਾ ਕਿ ਤੁਹਾਡੀ ਮਾਂ ਮਾਤਰੀ ਜੀ ਜੇ 4 ਸਾਲ ਹੋ ਗਏ ਫਿਰ ਸਾਨੂੰ ਭਜਣਾ ਪੈ ਗਿਆ ਵੀ ਅਸੀਂ ਕਿੱਥੇ ਜਾਈ ਹਾਂ ਨਹੀਂ ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ 85 ਨਾ ਇਹ ਕਿਤੇ ਪੜਾ ਇਹ ਨਹੀਂ ਕਰ ਫੋਨ ਮੈਂ ਮੈਨੂੰ ਇੱਕ ਖਾਤਾ ਮੈਨੂੰ ਖਾਤਾ ਖੋਲ ਦੇ ਘਰੇ ਮੇਰੇ ਪੈਨਸ਼ਨ ਬਸ ਸਰਕਾਰ ਮੈਨੂੰ ਦੇ ਦੇ ਮੈਨੂੰ ਮੈਂ ਮਾਦਾ ਨੂੰ ਮੇਰੇ ਨੀਂਦ ਆ ਗਈ ਕਿ 20000 ਨਾ ਮੈਨੂੰ ਨੀਂਦ ਹੁੰਦੀ ਮੈਂ ਤਾਂ ਰੋਟਾ ਸਾਡੇ ਪੈਨਸ਼ਨ ਵਜੇ ਮੈਂ ਤਾਂ ਔਟੇ ਪ੍ਰੀਫੈਟ ਦਿੱਤਈਆਂ ਵਾ ਵੀ ਇਹ ਕੀ ਕਾਰਨ ਹੋ ਗਿਆ ਵਾ ਕੀ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨ ਮਰਿਆ ਤਾਂ ਇਹਨ ਛੱਡ ਕੇ ਪਹੁੰਚਾਤਾ ਤੇ ਪੈਕੇ ਵਿੱਚ ਵੀ ਫਿਰ ਜਰਾ ਇਹਨੂੰ ਬਹੁਤ ਮਿਲ ਨਹੀਂਦਾ ਇਹਨਾਂ ਨੂੰ ਸੰਦੇਲੀ ਕਾ ਪਤਾ ਲੱਗਦਾ ਵੀ ਕਿਨੇ ਕਿੰਨੇ ਸਾਡੇ ਪਿੱਛਾ ਕੀਤਾ ਹਾਨੂੰ ਪਾਇਆ ਤੇ ਲੱਗੇ ਕਿ ਸਾਨੂੰ ਇਹ ਹੀ ਜਾਨਣਾ ਚਾਹੁੰਦੇ ਆ ਮਤਲਬ ਕਿਨੇ ਵੀ ਜਿਹੜੇ ਕੜਦੇ ਇਹਨਾਂ ਨੂੰ ਸਮਾਂ ਹੋ ਗਿਆ ਜਿਹੜੇ ਕੜਦੇ 6 ਮਹੀਨੇ ਹੋ ਗਏ ਹਾਂਜੀ ਜਿਹੜਾ ਤੁਹਾਨੂੰ ਮਰਿਆ ਇਕਰਾਰ ਕੀਤਾ ਹੋ ਕੇ ਮੈਂ ਰਹੂ ਕਿਨੇ ਚਿਰ ਤੱਕ ਮਰਿਆ ਚਾਰ ਚਾਰ ਆਇਓ ਐਸੇ ਮੈਡਮ ਨੇ ਬੱਡੀ ਨੇ ਉਹਦੇ ਨੇ ਦੱਸਿਆ ਪਰਸੂ ਚਾਰ ਮਹੀਨੇ ਕੋਨੇੰਨਾਂ ਨਹੀਂ ਗੱਲ ਕਰਨ ਗਏ ਸੀ ਬੇਦਰ ਮਰਿਆਂ ਤੇ ਆਏ ਆ ਸਾਨੂੰ ਪਰ ਖਾਤਾ ਮੈਂ ਤਾਂ ਨਹੀਂ ਫੋਲਣ ਦਾ ਗਾਂਦਾ ਨਹੀਂ ਆਹੀ ਨਹੀਂ ਫੋਲ ਸਕਦੇ ਪਰਵਾਹ ਜੀ ਕੋਈ ਗੱਲ ਨਹੀਂ ਪਰਵਾਹ ਜੀ ਮੇਰਾ ਇਹ ਬੇਟਾ ਵਾ ਮੇਰੀ ਨੋ ਵਾ ਮੇਰੇ ਇਹਦੇ ਦੋ ਬੇਟੇ ਆ ਤੇ ਕਿਦਕ ਮੇਰਾ ਛੋਟਾ ਬੱਚਾ ਜੀ ਆਪ ਹਾੜਦੇ ਮੇਰੀ ਹਾਂ ਜੀ ਤੇ ਬੇਟਾ ਜੀ ਨਹੀਂ ਮੇਰੇ ਪੋਤੇ ਵੀ ਨਹੀਂ ਕਿ ਠੀਕ ਹੈ ਨਹੀਂ ਇਹਦਾ ਵੀ ਚਿੰਤਾ ਮੈਂ ਉਹ ਰਹਿਨੇ ਆ ਜੀ ਹਾਂ ਜੀ ਇਹਨੂੰ ਕੈਂਸਰ ਦੀ ਨੁਕਸਬਾਏ ਨੂੰ ਤੁਹਿਆ ਦੂਜਾ ਤੁੱਜਾ ਉਹ ਤਾਂ ਇੰਦਾ ਕੀ ਆ ਤੇ ਇੱਥੇ ਹੀ ਹੁਣੇ ਉਹ ਫਿਰ ਉਹ ਚੇਰ ਲੱਗ ਗਿਆ ਪਤਾ ਨਹੀਂ ਕਿੱਥੇ ਚਲ ਗਿਆ ਬਾਈ ਅਸੀਂ ਤਾਂ ਕੱਲਿਆਂ ਦੂਜਾ ਉਹ ਚਲ ਜਾ ਉਹ ਤੇ ਲੱਗ ਕੇ ਗੁਈ ਗੱਲੀ ਚੱਲ ਜੀ ਉਹ ਇੰਨਾ ਕਿ ਤੁਸੀਂ ਵੇਖਿਆ ਹੋਗੇ ਕਿ ਕਿਤੇ ਫਿਰਦਾ ਕਿਤੇ ਸਰ ਅਨੁਛੇ 6 ਮਹੀਨੇ ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ ਹਰ ਕੀ ਅਭੀ ਪਤਾ ਨਹੀਂ ਕੋਈ ਇਨਕੁਆਇਰੀ ਹੋਏਗੀ ਕਿ ਉਹ 6 ਮਹੀਨੇ ਤੋਂ ਪਹਿਲੇ ਮਹੀਨੇ ਤੋਂ ਸਾਡੀ ਮਾਤਾ ਨੂੰ ਪੈਨਸ਼ਨ ਕਰਦੀ ਗਈ ਅਸੀਂ ਬਹੁਤ ਕਾਰਵਾਈ ਕੀਤੀ 1 ਮਹੀਨਾ ਲੱਗਾ ਦੂਜੇ ਵੀ ਨਹੀਂ ਕਿ ਕਾਰਵਾਈ ਚਾਲੂ ਕਰਦੇ ਸਾਨੂੰ ਕਦੀ ਬੈਂਕ ਤੋਂ ਬੈਂਕ ਚਾਉਣਾ ਬੈਂਕ ਵਾਲਾ ਕਹਣਾ ਤੁਸੀਂ ਕੋ ਪੈਨਸ਼ਨ ਵਾਈ ਹੋ ਤੇ ਜਾਓ ਅਸੀਂ ਕਦੀ ਸ਼ਿਵਦਾ ਗੰਦੇ ਵਾਲਾ ਕਰੀਟਰ ਵੀ ਤੇ ਸਾਨੂੰ ਪ੍ਰਤਾਪਪੁਰ ਤੱਕ ਪਤਾ ਲੱਗਾ ਅਸੀਂ ਉਦੀ ਤੱਕ ਵੀ ਜਾ ਕੇ ਆ ਕੇ ਆਏ ਵੀ ਸਾਨੂੰ ਇਦਾਂ ਗੱਲ ਵਾ ਉਹ ਕਹਿੰਦੇ ਜਾਓ ਤੁਸੀਂ ਤੁਹਾਡਾ ਹੋ ਜਾਏਗਾ ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪੈਸੇ ਲੈਣ ਸਾਡੀ ਪਿਛਲੇ ਮਹੀਨੇ ਸੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ ਸਾਡੇ ਆਪਣੇ ਕੁਝ ਪੈਸੇ ਸਾਡੇ ਸੀਲ ਹੋ ਗਏ ਸਾਡਾ ਖਾਤਾ ਜਿਹੜਾ ਸੀਲ ਹੋ ਗਿਆ ਸਾਨੂੰ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਤੁਹਾਡਾ ਵੀ ਤੁਸੀਂ ਕਹਿੰਦੇ ਤੁਹਾਡੇ 4 ਸਾਲ ਹੋ ਗਿਆ ਸਾਡੀ ਮਾਤਾ ਜੀ ਦੇ ਤੋਂ 85000 ਰੁਪਇਆ ਸਾਡੀ ਵੱਲ ਬੈਂਕ ਕੇ ਲੋਨ ਕੱਢੀ ਜਾਂਦੀ ਵੀ ਤੁਸੀਂ ਕੁੱਝ ਲਾ ਲਈ ਆ ਪਰ ਅੱਜ ਅਸੀਂ ਆਰ ਕੇ ਸਾਡੀ ਮਰਾਈ ਅਸੀਂ ਸਰਕਾਰ ਤੱਕ ਗੁਹਾਰ ਲਾਈ ਆ ਕਿ ਸਾਦਾ ਇਹਦੀ ਮੁਸ਼ਕਿਲ ਦਾ ਹੱਲ ਕੀਤਾ ਜਾਵੇ ਜਿੱਥੇ ਕਿ ਅਧਿਕਾਰੀ ਕੋ ਗਲਤੀ ਹੋਈ ਆ ਉਹ ਆਪਣੀ ਗਲਤੀ ਸਦਾਰੇ ਤੇ ਸਾਡੀ ਪੈਨਸ਼ਨ ਬਹਾਲ ਕੀਤੀ ਜਾਵੇ ਅਸੀਂ ਕੈਂਚਰ ਦੇ ਮਰੀਜ਼ ਆ ਅਸੀਂ ਮਸਾਂ ਹੀ ਆਪਣਾ ਕਿਚਲਾ ਕਰਦੇ ਹਾਂ ਤੇ ਅਸੀਂ ਉਹ ਥੋੜੇ ਬਹੁਤੇ ਪੈਸੇ ਦਵਾਈ ਜਿੰਦੇ ਹੋਣੇ ਆ ਅੱਜ ਉਹਨਾਂ ਅਸੀਂ ਮਾੜਾ ਮਨੇ ਹਾਨੂੰ ਬੈਂਕ ਦੇ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲੇ ਕੇ ਦਿਓ ਪਰ ਦੇ ਕੋਈ 17.1500 ਰੁਪਇਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲਿਆਉਣੀ ਆ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਵੀ ਅਸੀਂ ਪਰੇਸ਼ਾਨ ਆ ਕਿ ਆਸਾ ਕੀ ਨਹੀਂ ਇਹਨਾਂ ਦਿਨਾਂ ਚ ਰੱਬ ਦਾ ਵੀ ਸਾਨੂੰ ਤੇ ਅਸੀਂ ਆਹ ਹਾਰ ਕੇ ਮੀਡੀਅਮ ਦਾ ਵਿਆਹ ਸਹਾਰਾ ਲਿਆ ਤੇ ਅਸੀਂ ਸਰਕਾਰ ਤੱਕ ਆਵਾਜ਼ ਹੋਂਦ ਪੁੱਛ ਕੀਤੀ ਹੈ ਗਾਲਾਂ ਤੇ ਹੁਣ ਵੈਸੇ ਤੇ ਬੜਾ ਵਧੀਆ ડીਲ ਕੀਤਾ ਇਹ ਤੇ ਐਪਲੀਕੇਸ਼ਨ ਦੇ ਕੇ ਦਿੱਤਾ ਤਾਂ ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਕਾਲੂ ਹੋ ਜੇ ਤੇ ਬਾਕੀ ਪੈਨਸ਼ਨ ਗਰੀ ਗੱਲ ਕੱਟੀ ਜਾਣ ਦੀ ਜਿਹੜਾ 85000 ਇਹਨਾਂ ਨਾਲ ਲੋਨ ਕੱਢਿਆ ਬਤਨ ਗਲਤ ਤਰੀਕੇ ਨਾਲ ਪੈਨਸ਼ਨ ਨਹੀਂ ਦੇ ਜੇ ਕੀ ਬੈਂਕ ਦੇ ਵਿੱਚ ਕੋਈ 1000 ਰੁਪਏ ਲੈ ਸਕਦਾ ਵਾ ਮਰਿਆ ਬੰਦੇ ਮਰੇ ਬੰਦੇ ਦੇ ਵੀ ਬੈਂਕਰ ਆਇਡੈਂਟੀਟੀ ਦੇਖ ਕੇ ਉਂਗੂਠਾ ਚੈੱਕ ਕਰਕੇ ਫੇਸ ਵੇਖ ਕੇ ਫੇਰ ਹੀ ਆਪਾਂ ਨੂੰ ਪੈਸੇ ਦਿੰਦੀ ਆ ਇਹ ਕੀ ਗੱਲ ਉਧਰ ਦਿੰਦੇ ਰਹੇ ਆ ਨੰਬਰ 2 ਇਹ ਆ ਵੀ ਸਭ ਤੋਂ ਵੱਡੀ ਇਹ ਆ ਕਿ ਤੇ ਆਪਣੀ ਮਿਸਟੇਕ ਆਈ ਆ ਕਿ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਲੱਖਿਆ ਗਿਆ ਕਿ ਡੈਥ ਹੋ ਗਈ ਆ ਕੀ ਐ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ ਮੈਂ ਤੇ ਇਹੋ ਕਹਿਣਾ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਦਮਿੰਦੇ ਤੋਂ ਕਿ ਕਿਰਪਾ ਕਰਕੇ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ ਆਪਣਾ ਜੋ ਵੀ ਸਾਈਟਾ ਅਪਲੋਡ ਅਪਡੇਟ ਹੋਣ ਵਾਲੀ ਆ ਅਪਡੇਟ ਕੀਤੀ ਆ ਯਾਰ ਤਾਂ ਕਿ ਹੋਰ ਕਿਸੇ ਨੂੰ ਫਿਊਚਰ ਦੇ ਵਿੱਚ ਪ੍ਰੋਬਲਮ ਨਾ ਹੋ ਜੇ